ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸਾਨੂੰ ਝਾੜੂ ਕਿਸ ਸਮੇਂ ਲਗਾਉਣਾ ਚਾਹੀਦਾ ਹੈ। ਸੰਗਤ ਜੀ, ਆਪਣੇ ਵੱਡੇ ਵਡੇਰੇ ਰਾਤ ਦੇ ਸਮੇਂ ਆਪਾਂ ਨੂੰ ਘਰ, ਦੁਕਾਨ ਕਿਤੇ ਵੀ ਝਾੜੂ ਬੋਕਰ ਲਗਾਉਣ ਤੋਂ ਮਨਾ ਕਰਦੇ ਸਨ, ਫਿਰ ਉਸ ਘਰ ਬਰਕਤ ਨਹੀਂ ਆਉਂਦੀ। ਰਾਤ ਦੇ ਸਮੇਂ ਆਪਾਂ ਝਾੜੂ ਬੋਕਰ ਕਿਉਂ ਨਹੀਂ ਲਗਾਉਣਾ ਅਤੇ ਬਰਕਤ ਦੇ ਨਾਲ ਇਸ ਦਾ ਕੀ ਸੰਬੰਧ ਹੈ, ਇਹ ਸਾਰੀ ਜਾਣਕਾਰੀ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦੇਣਾ ਜੀ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੇ ਸਾਧ ਸੰਗਤ ਜੀ, ਝਾੜੂ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾਂਦੀਆਂ ਹਨ। ਆਪਾਂ ਅੱਜ ਬਹੁਤ ਐਵੇਂ ਦੇ ਕੰਮ ਕਰਦੇ ਹਾਂ ਜਿਸ ਕਾਰਨ ਘਰ ਬਰਕਤ ਨਹੀਂ ਆਉਂਦੀ ਤੇ ਇਹੀ ਪਰੇਸ਼ਾਨੀਆਂ ਦੇ ਕਾਰਨ ਬਣ ਜਾਂਦੇ ਹਨ ਤੇ ਫਿਰ ਦਲਿੱਦਰ ਦਾ ਵੀ ਇਹੀ ਕਾਰਨ ਬਣਦਾ ਹੈ। ਮਨੁੱਖ ਦਿਨ ਰਾਤ ਇੱਕ ਕਰਕੇ ਪੈਸਾ ਕਮਾਉਂਦਾ ਹੈ, ਪਰ ਉਹ ਪਾਣੀ ਵਾਂਗ ਘਰੋਂ ਤੁਰ ਜਾਂਦਾ ਹੈ, ਪਤਾ ਨਹੀਂ ਲੱਗਦਾ ਕਿ ਪੈਸਾ ਕਿੱਥੇ ਚਲਾ ਗਿਆ ਹੈ। ਸੰਗਤ ਜੀ, ਸਭ ਗਿਆਨ ਹੈ। ਐਵੇਂ ਲੱਗਦਾ ਹੈ ਕਿ ਵਾਹਿਗੁਰੂ ਨੂੰ ਸਾਡੇ ਤੋਂ ਦੂਰ ਹੋ ਕੇ ਆਪਾਂ ਕੁਝ ਕੰਮ ਕਰ ਬੈਠਦੇ ਹਾਂ, ਪਤਾ ਨਹੀਂ ਹੁੰਦਾ। ਜਿਵੇਂ ਹਮੇਸ਼ਾ ਸਿਰ ਢੱਕ ਕੇ ਪ੍ਰਸ਼ਾਦਾ ਬਣਾਉਣਾ ਤੇ ਉਸ ਨੂੰ ਖਾਣਾ, ਇਸ ਗੱਲ ਨਾਲ ਹਮੇਸ਼ਾ ਪ੍ਰਸ਼ਾਦੇ ਵਿੱਚ ਸੰਤੋਖ ਤੇ ਬਰਕਤ ਵਾਸ ਕਰਦੀ ਹੈ। ਸੰਗਤ ਜੀ, ਕਈ ਵਾਰ ਜੂਠੇ ਭਾਂਡੇ ਰੱਖ ਦੇਣਾ, ਮੈਲੇ ਕੱਪੜੇ ਰੱਖ ਦੇਣਾ, ਇਹ ਵੀ ਘਰ ਦੇ ਵਿੱਚ ਗਰੀਬੀ ਦਾ ਮੁੱਖ ਕਾਰਨ ਹੁੰਦਾ ਹੈ। ਜੋ ਵੀ ਹੁੰਦਾ ਹੈ ਮਨੁੱਖ ਭਾਵੇਂ ਆਪਣੇ ਕਰਮਾਂ ਕਰਕੇ ਭੋਗਦਾ ਹੈ। ਇਹ ਭਾਵੇਂ ਜਿਵੇਂ ਝਾੜੂ ਹੈ, ਦੇਖਣ ਵਿੱਚ ਤਾਂ ਛੋਟੀ ਜਿਹੀ ਚੀਜ਼ ਲੱਗਦੀ ਹੈ, ਪਰ ਸੰਗਤ ਜੀ ਕਈ ਵਾਰ ਇਸ ਨਾਲ ਕੀਤੀ ਗਈ ਗਲਤੀ ਆਪਾਂ ਨੂੰ ਬਹੁਤ ਭਾਰੀ ਪੈ ਜਾਂਦੀ ਹੈ। ਪਰ ਕਈ ਵਾਰ ਇਸ ਝਾੜੂ ਦੇ ਨਾਲ ਸੰਬੰਧਿਤ ਸੰਗਤ ਜੀ ਕੁਝ ਗੱਲਾਂ ਹਮੇਸ਼ਾ ਯਾਦ ਰੱਖੋ, ਨਹੀਂ ਤਾਂ ਇਹ ਆਪਣੇ ਵਾਂਗ ਆਪਾਂ ਨੂੰ ਇਹ ਝਾੜ ਕੇ ਰੱਖ ਦੇਵੇਗਾ। ਜਿਵੇਂ ਜਦੋਂ ਵੀ ਬੋਕਰ ਘਰ ਦੇ ਵਿੱਚ ਫੇਰੋ ਤਾਂ ਹਮੇਸ਼ਾ ਹੀ ਗਲਤ ਸਮੇਂ ਤੇ ਬੋਕਰ ਨਾ ਫੇਰੋ। ਸਿਆਣੇ ਕਿਹਾ ਕਰਦੇ ਸੀ ਕਿ ਦਲਿੱਦਰ ਦੀ ਨਿਸ਼ਾਨੀ ਜਦੋਂ ਆਪਾਂ ਬੋਕਰ ਫੇਰਦੇ ਹਾਂ, ਉਹ ਸਾਰੇ ਘਰ ਦਾ ਕੂੜਾ ਉਹਦੇ ਨਾਲ ਲੱਗਾ ਹੁੰਦਾ ਹੈ। ਕਈ ਤਰ੍ਹਾਂ ਦੀਆਂ ਹੋਰ ਵੀ ਚੀਜ਼ਾਂ ਲੱਗੀਆਂ ਹੁੰਦੀਆਂ ਹਨ, ਪਤਾ ਨਹੀਂ ਕੀ ਕੁਝ ਨਾਲ ਲੱਗ ਕੇ ਆਉਂਦਾ ਹੈ। ਇਸ ਲਈ ਜਿੱਥੇ ਪ੍ਰਸ਼ਾਦਾ ਬਣਦਾ ਹੈ ਜਾਂ ਜਿੱਥੇ ਆਪਾਂ ਖਾਣਾ ਖਾਂਦੇ ਹਾਂ, ਉੱਥੇ ਕਦੇ ਵੀ ਝਾੜੂ ਨੂੰ ਨਾ ਰੱਖੋ, ਕਿਉਂਕਿ ਕਈ ਤਰ੍ਹਾਂ ਦੇ ਬੈਕਟੀਰੀਆ ਨਾਲ ਹੁੰਦੇ ਹਨ।
ਜੋ ਆਪਾਂ ਨੂੰ ਬਿਮਾਰੀਆਂ ਲਗਾਉਂਦੇ ਹਨ। ਇਸ ਲਈ ਘਰ ਵਿੱਚ ਝਾੜੂ ਹਮੇਸ਼ਾ 6 ਤੋਂ 7 ਵਜੇ ਦੇ ਵਿੱਚ ਲਗਾ ਦੇਣਾ ਚਾਹੀਦਾ ਹੈ। ਪੁਰਾਣੇ ਜ਼ਮਾਨੇ ਦੇ ਵਿੱਚ ਆਪਣੇ ਵੱਡੇ ਵਡੇਰੇ ਦਿਨ ਚੜ੍ਹਨ ਤੋਂ ਪਹਿਲਾਂ ਝਾੜੂ ਲਗਾਉਂਦੇ ਸਨ ਤੇ ਹਮੇਸ਼ਾ ਹੀ ਝਾੜੂ ਨਾਲ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਸਨ। ਇਹਦੇ ਨਾਲ ਘਰ ਦੇ ਵਿੱਚ ਬਰਕਤ ਵਾਸ ਕਰਦੀ ਸੀ। ਫਿਰ ਇਸ ਲਈ ਜੋ ਵੀ ਆਪਾਂ ਕੂੜਾ ਕਰਕਟ ਜੋ ਵੀ ਇਕੱਠਾ ਕੀਤਾ, ਉਹ ਨਾਲ ਦੀ ਨਾਲ ਆਪਣੀ ਰੂੜੀ 'ਤੇ ਵਗਾ ਦਿੰਦੇ ਸਨ। ਭਾਵ ਕਿ ਆਪਾਂ ਜਿੰਨਾ ਵੀ ਦਲਿੱਦਰ ਸੀ, ਉਹ ਚੁੱਕ ਕੇ ਬਾਹਰ ਸੁੱਟ ਦਿੱਤਾ ਜਾਂਦਾ ਸੀ। ਕਦੇ ਵੀ ਕੂੜਾ ਘਰ ਦੇ ਵਿੱਚ ਇਕੱਠਾ ਕਰਕੇ ਨਹੀਂ ਸੀ ਰੱਖਦੇ। ਜੋ ਵੀ ਆਪਣੇ ਘਰ ਦੇ ਬਾਹਰ ਕੂੜਾ ਇਕੱਠਾ ਕਰਦਾ ਹੈ, ਉੱਥੇ ਬਰਕਤ ਕਦੇ ਵੀ ਵਾਸ ਨਹੀਂ ਕਰਦੀ। ਹਮੇਸ਼ਾ ਦੇਖੋ ਕਿ ਮੱਕੜੀ ਦੇ ਜਾਲੇ ਜਿਹੜੇ ਲੱਗੇ ਹੁੰਦੇ ਹਨ, ਉਹ ਤਾਂ ਨਹੀਂ ਲੱਗੇ, ਕਿਉਂਕਿ ਇਹ ਕੀ ਕਰਦੇ ਹਨ ਕਿ ਰੋਗਾਂ ਨੂੰ ਨਿਯੋਤਾ ਦਿੰਦੇ ਹਨ। ਕੋਈ ਬਿਮਾਰੀ ਹੋਵੇ, ਮੰਜੇ 'ਤੇ ਪਿਆ ਹੋਵੇ ਕਿ ਮੈਨੂੰ ਵੇਖੇ। ਜਦੋਂ ਝਾੜੂ ਲਗਾਓ, ਇਸ ਗੱਲ ਦਾ ਖਾਸ ਕਰਕੇ ਧਿਆਨ ਰੱਖੋ, ਉਹਨਾਂ ਨੂੰ ਨਾਲ ਦੀ ਨਾਲ ਸਾਫ਼ ਕਰ ਦਿਓ। ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਆਪਾਂ ਝਾੜੂ ਲਗਾਉਂਦੇ ਹਾਂ ਤਾਂ ਆਪਾਂ ਦੇਖਦੇ ਹਾਂ ਕਿ ਆਪਣੇ ਘਰ ਛੋਟੇ ਛੋਟੇ ਘਰਾਣਿਆਂ ਨੇ ਘਰ ਲਾਏ ਹੁੰਦੇ ਹਨ ਤੇ ਆਪਾਂ ਕੀ ਕਰਦੇ ਹਾਂ, ਮਾਂਜੇ ਦੀ ਪੁੱਠੀ ਸਾਈਡ ਲੈ ਕੇ ਉਹਨੂੰ ਮਾਰਨ ਲੱਗ ਜਾਂਦੇ ਹਾਂ। ਵਿੱਚ ਕੀ ਹੁੰਦੇ ਹਨ, ਉਹਨਾਂ ਛੋਟੇ ਛੋਟੇ ਬੱਚੇ ਦਿੱਤੇ ਹੁੰਦੇ ਹਨ ਤਾਂ ਉਹ ਵੀ ਨਾਲ ਕੀ ਕਰ ਜਾਂਦੇ ਹਨ, ਆਪਣੇ ਪ੍ਰਾਣਾਂ ਤੋਂ ਉਸੇ ਟਾਈਮ ਆਪਣੇ ਅਕਾਲ ਚਲਾਣਾ ਕਰ ਜਾਂਦੇ ਹਨ। ਆਪਾਂ ਨੂੰ ਉਹ ਗੱਲ ਛੋਟੀ ਜਿਹੀ ਲੱਗਦੀ ਹੈ, ਪਰ ਆਪਾਂ ਕਰਦੇ ਉਦੋਂ ਵੀ ਜੀਵ ਦੀ ਹੱਤਿਆ ਹਾਂ, ਕੋਈ ਨਾ ਕੋਈ ਉਹਨਾਂ ਨੂੰ ਮਾਰ ਹੀ ਰਿਹਾ ਹੈ। ਹਮੇਸ਼ਾ ਜਦੋਂ ਇਸ ਤਰ੍ਹਾਂ ਕੋਈ ਮਿੱਟੀ ਦਾ ਘਰ ਲੱਗਾ ਹੋਵੇ ਆਪਣੇ ਘਰ ਦੇ ਕਿਸੇ ਕੋਨੇ 'ਤੇ, ਇੱਥੇ ਜ਼ਿਆਦਾ ਹੋਏਗਾ। ਹਮੇਸ਼ਾ ਜਦੋਂ ਮੌਸਮ ਬਦਲਦਾ ਹੈ, ਜਦੋਂ ਇਹ ਆਪਣਾ ਘਰ ਬਣਾਉਂਦੇ ਹਨ ਤੇ ਉਦੋਂ ਮਿੱਟੀ ਦਾ ਤੇਲ ਲੈ ਕੇ ਤਾਂ ਪੂਰੀ ਚੰਗੀ ਤਰ੍ਹਾਂ ਉੱਥੇ ਲਗਾ ਦਿਆ ਕਰੋ। ਉੱਥੇ ਫਿਰ ਉਹ ਘਰ ਨਹੀਂ ਬਣਾਉਣਗੇ ਤੇ ਆਪਣਾ ਹੱਥੋਂ ਜੋ ਪਾਪ ਹੋਣਾ ਸੀ ਉਹ ਵੀ ਨਹੀਂ ਹੋਏਗਾ। ਤੇ ਇਹ ਮਾਂਜੇ ਦੀ ਪੁੱਠੀ ਸਾਈਡ ਕਰਕੇ ਜੋ ਆਪਾਂ ਉੱਥੇ ਖਰੋਚਣ ਲੱਗ ਜਾਂਦੇ ਹਾਂ, ਉਹ ਘਰ ਤੋੜ ਦਿੰਦੇ ਹਾਂ। ਇਹ ਕਦੇ ਵੀ ਨਹੀਂ, ਇਹ ਕਦੇ ਵੀ ਨਾ ਕਰੋ। ਆਪਾਂ ਬੋਕਰ ਫੇਰਦੇ ਹਾਂ, ਝਾੜੂ ਲਗਾਉਂਦੇ ਹਾਂ, ਘਰ ਦਾ ਸਾਰਾ ਕੂੜਾ ਕਰਕਟ ਇਕੱਠਾ ਕਰਕੇ ਕਿੰਨੇ ਸਾਰੇ ਬੈਕਟੀਰੀਆ ਉਹਦੇ ਨਾਲ ਲੱਗੇ ਹੁੰਦੇ ਹਨ, ਉਹਨੂੰ ਘਰ ਲਿਆ ਕੇ ਕਦੇ ਵੀ ਨਾ ਰੱਖੋ ਜਾਂ ਮੰਜੇ ਥੱਲੇ ਕਦੇ ਵੀ ਨਾ ਰੱਖੋ, ਕਿਉਂਕਿ ਐਵੇਂ ਕਰਕੇ ਆਪਾਂ ਬਿਮਾਰੀਆਂ ਨੂੰ ਆਪਣੇ ਵੱਲ ਨਿਯੋਤਾ ਦਿੰਦੇ ਹਾਂ। ਇਸ ਕਰਕੇ ਉਹਨੂੰ ਅਲੱਗ ਤੋਂ ਬਾਹਰ ਹੀ ਰੱਖੋ। ਕਦੇ ਵੀ ਝਾੜੂ ਲਗਾ ਕੇ ਕੂੜੇਦਾਨ ਨੂੰ ਕੋਲ ਨਾ ਰੱਖੋ, ਕਿਉਂਕਿ ਕੂੜਾਦਾਨ ਦੇ ਵਿੱਚ ਆਪਾਂ ਜੋ ਵੀ ਚੀਜ਼ਾਂ ਪਾਉਂਦੇ ਹਾਂ, ਉਹਦੇ ਵਿੱਚ ਮੱਖੀਆਂ, ਕਈ ਤਰ੍ਹਾਂ ਦੇ ਹੋਰ ਕੋਈ ਚੀਜ਼ਾਂ ਲੱਗ ਜਾਂਦੀਆਂ ਹਨ, ਉਹ ਤੇ ਆਪਣੇ ਝਾੜੂ 'ਤੇ ਲੱਗਣਗੀਆਂ, ਜਿਸ ਨਾਲ ਆਪਾਂ ਬਿਮਾਰੀਆਂ ਦੇ ਫਿਰ ਸ਼ਿਕਾਰ ਹੋਵਾਂਗੇ, ਫਿਰ ਡਾਕਟਰ ਦੇ ਕੋਲ ਜਾਵਾਂਗੇ, ਖਰਚ ਹੋਵੇਗਾ।
ਇਸ ਲਈ ਇਹ ਛੋਟੀਆਂ-ਛੋਟੀਆਂ ਸਾਵਧਾਨੀਆਂ ਹਮੇਸ਼ਾ ਵਰਤੋਂ। ਕਦੇ ਵੀ ਜਿੱਥੇ ਕੀੜੀਆਂ ਦਾ ਭੌਣ ਹੋਵੇ ਜਾਂ ਫਿਰ ਜਿੱਥੇ ਕੀੜੀਆਂ ਨਿਕਲੀਆਂ ਹਨ, ਕਈ ਵਾਰ ਆਪਣੇ ਘਰ ਦੇ ਬੂਹੇ ਅੱਗੇ ਆ ਜਾਂਦੀਆਂ ਹਨ ਤੇ ਆਪਾਂ ਕੀ ਕਰਦੇ ਹਾਂ ਕਿ ਛੇਤੀ ਛੇਤੀ ਲੈ ਕੇ ਮਾਂਜੇ ਦੇ ਨਾਲ ਉਹਨਾਂ ਨੂੰ ਮਾਰਨ ਲੱਗ ਜਾਂਦੇ ਹਾਂ। ਫਿਰ ਕੀ ਕਰਦੇ ਹਾਂ ਆਪਾਂ, ਉਦੋਂ ਪਾਪ ਦੇ ਭਾਗੀਦਾਰ ਬਣ ਜਾਂਦੇ ਹਾਂ। ਕਦੇ ਵੀ ਜਿੱਥੋਂ ਕੀੜੀਆਂ ਨਿਕਲਣ ਤਾਂ ਉੱਥੇ ਕੀ ਕਰਨਾ ਹੈ, ਜਿੱਥੋਂ ਨਿਕਲਦੀਆਂ ਹਨ ਕਿਉਂ ਨਾ ਉੱਥੇ ਹਲਦੀ ਨਾਲ ਇੱਕ ਲਾਈਨ ਪਾ ਦੇਵੋ, ਐਵੇਂ ਕੀੜੀਆਂ ਤੇ ਜਿਹੜੇ ਛੋਟੇ ਛੋਟੇ ਹੋਰ ਜੀਵ ਨੇ ਉਹ ਉੱਥੋਂ ਆਪਣਾ ਥਾਂ ਛੱਡ ਕੇ ਦੂਰ ਚਲੇ ਜਾਣਗੇ। ਜਦੋਂ ਆਪਾਂ ਮਾਂਜੇ ਨਾਲ ਹੂੰਝ ਕੇ ਉਹਨਾਂ ਨੂੰ ਮਾਰਦੇ ਹਾਂ, ਐਵੇਂ ਆਪਾਂ ਨੂੰ ਪਾਪ ਲੱਗਦਾ ਹੈ। ਜਦੋਂ ਹਲਦੀ ਪਾਵਾਂਗੇ ਉਦੋਂ ਚਲੇ ਜਾਣਗੇ ਤੇ ਆਪਣਾ ਜੋ ਅਸੀਂ ਆਪਾਂ ਪਾਪ ਉਹ ਵੀ ਨਹੀਂ ਕਰਾਂਗੇ। ਆਪਣੇ ਸਿਆਣੇ ਅਕਸਰ ਹੀ ਕਹਿੰਦੇ ਹਨ ਕਿ ਕਈ ਵਾਰ ਕਿਸੇ ਦੀ ਕੋਈ ਲੜਾਈ ਝਗੜਾ ਹੋ ਜਾਂਦਾ ਹੈ ਤਾਂ ਝਾੜੂ ਪਿਆ ਹੁੰਦਾ ਹੈ ਤੇ ਚੁੱਕ ਕੇ ਕੀ ਕਰਦੇ ਹਨ, ਇਹਨਾਂ ਨੂੰ ਝਾੜੂ ਮਾਰਦੇ ਹਨ। ਕਹਿੰਦੇ ਹੁੰਦੇ ਹਨ ਕਿਸੇ ਨੂੰ ਝਾੜੂ ਨਹੀਂ ਮਾਰਨਾ, ਅਗਲਾ ਝਾੜੂ ਵੱਜਣ ਦੇ ਨਾਲ ਸੁੱਕ ਜਾਂਦਾ ਹੈ। ਇਹਦਾ ਭਾਵ ਕੀ ਸੀ ਕਿ ਝਾੜੂ ਵਿੱਚ ਆਪਣੇ ਬੈਕਟੀਰੀਆ ਹੁੰਦੇ ਹਨ, ਜਦੋਂ ਵੀ ਉਹਨੂੰ ਮਾਰਾਂਗੇ ਉਹਨੂੰ ਵੀ ਲੱਗਣਗੇ, ਉਹ ਬਿਮਾਰੀਆਂ ਦੇ ਨਾਲ ਗ੍ਰਸਤ ਹੋਵੇਗਾ। ਉਸ ਦਾ ਭਾਵ ਇਹ ਸੀ ਕਿ ਤਾਂ ਕਰਕੇ ਝਾੜੂ ਕਦੇ ਵੀ ਕਿਸੇ ਨੂੰ ਨਾ ਲਗਾਓ। ਜਿਵੇਂ ਕਿ ਇੱਕ ਗੱਲ ਖਾਸ ਕਰਕੇ ਆਪਾਂ ਧਿਆਨ ਰੱਖਣੀ ਹੈ, ਜੋ ਝਾੜੂ ਆਪਾਂ ਆਪਣੀ ਰਸੋਈ ਵਿੱਚ ਲਗਾਈਏ ਤਾਂ ਜੋ ਝਾੜੂ ਆਪਾਂ ਬਾਹਰ ਕਈ ਵਾਰ ਉਸ ਝਾੜੂ ਨਾਲ ਕੋਈ ਨਾਲ ਸਾਫ਼ ਸਫਾਈ ਕਰ ਦਿੰਦੇ ਹਾਂ ਤਾਂ ਉਹ ਝਾੜੂ ਵੱਖ ਹੋਣਾ ਚਾਹੀਦਾ ਹੈ, ਕਿਉਂਕਿ ਰਸੋਈ ਪਵਿੱਤਰ ਥਾਂ ਹੈ ਜੋ ਆਪਣਾ ਸਰੀਰ ਬਣਾਉਂਦੀ ਹੈ ਅਤੇ ਸਰੀਰ ਨੂੰ ਰੋਗੀ ਵੀ ਕਰਦੀ ਹੈ। ਜਿੰਨਾ ਜ਼ਿਆਦਾ ਆਪਾਂ ਇਸ ਚੀਜ਼ ਦਾ ਖਿਆਲ ਰੱਖਾਂਗੇ ਓਨਾ ਜ਼ਿਆਦਾ ਸੁਖੀ ਰਹਾਂਗੇ। ਰਸੋਈ ਦਾ ਝਾੜੂ ਹਮੇਸ਼ਾ ਹੀ ਇੱਕ ਅਲੱਗ ਰੱਖੋ। ਇਸ ਲਈ ਹਮੇਸ਼ਾ ਰਸੋਈ ਵਿੱਚ ਚੱਪਲ ਜਾਂ ਕੁਝ ਵੀ ਆਪਾਂ ਜੋ ਪਾ ਕੇ ਜਾਂਦੇ ਹਾਂ ਉਹ ਪਾ ਕੇ ਨਹੀਂ ਜਾਣਾ ਚਾਹੀਦਾ। ਹਮੇਸ਼ਾ ਰਸੋਈ ਵਿੱਚ ਜਿੰਨਾ ਜ਼ਿਆਦਾ ਆਪਾਂ ਇਸ ਚੀਜ਼ ਦਾ ਖਿਆਲ ਰੱਖਾਂਗੇ, ਸਾਫ਼ ਸਫਾਈ ਦਾ ਜਿੰਨਾ ਜ਼ਿਆਦਾ ਧਿਆਨ ਰੱਖਾਂਗੇ, ਹਮੇਸ਼ਾ ਰਸੋਈ ਵਿੱਚ ਜਦੋਂ ਵੀ ਖਾਣਾ ਬਣਾਓ ਉਦੋਂ ਇਸ ਗੱਲ ਦਾ ਧਿਆਨ ਰੱਖੋ ਕਿ ਜਿਵੇਂ ਆਪਣੇ ਜੋੜੇ ਬਾਹਰ ਲਾ ਕੇ ਜਾਈਏ, ਇਸ ਦੇ ਨਾਲ ਸ਼ੁੱਧਤਾ ਵੀ ਆਵੇਗੀ ਤੇ ਆਪਣਾ ਬਿਮਾਰੀਆਂ ਤੋਂ ਵੀ ਬਚ ਜਾਵਾਂਗੇ। ਜਾਂ ਆਪਣੇ ਜਦੋਂ ਬਜ਼ੁਰਗ ਹੋਇਆ ਕਰਦੇ ਸੀ ਉਦੋਂ ਘਰ ਪੱਕੇ ਤਾਂ ਹੋਇਆ ਨਹੀਂ ਸੀ ਕਰਦੇ, ਥੱਲੇ ਉਦੋਂ ਕੀ ਸੀ ਕਿ ਮਿੱਟੀ ਦਾ ਪੋਚਾ ਲਗਾਇਆ ਜਾਂਦਾ ਸੀ, ਜਿਸ ਕਾਰਨ ਆਪਾਂ ਸਭ ਜਾਣਦੇ ਹਾਂ ਕਿ ਮਿੱਟੀ ਵਿੱਚ ਕਈ ਤਰ੍ਹਾਂ ਦੇ ਗੁਣ ਹੁੰਦੇ ਹਨ, ਜਿਸ ਕਾਰਨ ਜੋ ਘਰ ਸੀ ਉਹ ਜ਼ਿਆਦਾ ਸ਼ੁੱਧ ਅਤੇ ਬਿਮਾਰੀਆਂ ਤੋਂ ਮੁਕਤ ਰਹਿੰਦਾ ਸੀ। ਅੱਜ ਕੱਲ੍ਹ ਆਪਾਂ ਖੁਦ ਹੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਨਿਯੋਤਾ ਦਿੰਦੇ ਹਾਂ। ਇਸ ਲਈ ਵੱਡੇ ਵਡੇਰੇ ਹਫ਼ਤੇ ਦੇ ਵਿੱਚ ਇੱਕ ਵਾਰ ਪਾਣੀ ਜਦੋਂ ਆਪਾਂ ਪੋਚਾ ਲਗਾਉਂਦੇ ਹਾਂ, ਉਹਦੇ ਪਿੱਛੇ ਸਾਇੰਸ ਇਹ ਹੈ ਕਿ ਜਦੋਂ ਆਪਾਂ ਲੂਣ ਪਾ ਕੇ ਪੋਚਾ ਲਗਾਉਂਦੇ ਹਾਂ ਤੇ ਥੱਲੇ ਜਿੰਨੇ ਜ਼ਿਆਦਾ ਬੈਕਟੀਰੀਆ ਹੁੰਦੇ ਹਨ, ਉਹ ਸਾਰੇ ਜੀਵ ਹੁੰਦੇ ਹਨ। ਉਹ ਆਪਣੀ ਘਰ ਦੀਆਂ ਖੁੱਡਾਂ ਦੇ ਵਿੱਚ ਉੱਥੇ ਵਾਸ ਕੀਤਾ ਹੁੰਦਾ ਹੈ। ਜਦੋਂ ਆਪਾਂ ਐਵੇਂ ਕਰਾਂਗੇ ਤਾਂ ਉਹ ਕੀ ਹੋਏਗਾ ਕਿ ਜਿੰਨੇ ਬੈਕਟੀਰੀਆ, ਕੀਟਾਣੂ ਜੋ ਵੀ ਹੋਣਗੇ, ਉਹ ਮਰ ਜਾਣਗੇ। ਦੂਸਰਾ, ਜੋ ਜੀਵ ਆਪਣੇ ਛੋਟੇ ਛੋਟੇ ਉਹਨਾਂ ਮੋਰੀਆਂ ਕੱਢੀਆਂ ਹੁੰਦੀਆਂ ਹਨ ਜਾਂ ਅੰਗੂਠਾਂ ਦੇ ਵਿੱਚ ਵੜੇ ਹੁੰਦੇ ਹਨ, ਉਹ ਬਾਹਰ ਆ ਕੇ ਬਾਹਰ ਚਲੇ ਜਾਣਗੇ। ਅਤੇ ਨਾਲੇ ਕਿਹਾ ਜਾਂਦਾ ਹੈ ਜੋ ਨਕਾਰਾਤਮਕ ਤਾਕਤਾਂ ਹੁੰਦੀਆਂ ਹਨ, ਸਾਰਾ ਦਿਨ 'ਚ ਜੋ ਵੀ ਊਰਜਾ ਬਣੀ ਹੁੰਦੀ ਹੈ, ਉਹ ਕੀ ਹੈ, ਉਹ ਆਪਣੇ ਘਰ ਤੋਂ ਬਾਹਰ ਚਲੀ ਜਾਂਦੀ ਹੈ। ਕਿਹਾ ਜਾਂਦਾ ਹੈ ਜਦੋਂ ਆਪਾਂ ਸ਼ਾਮ ਨੂੰ ਇਸ ਕਰਕੇ ਝਾੜੂ ਨਹੀਂ ਸੀ ਲਗਾਇਆ ਜਾਂਦਾ। ਹਰੇਕ ਚੀਜ਼ ਆਪਣੀ ਇੱਕ ਊਰਜਾ ਕੱਢਦੀ ਹੈ ਅਤੇ ਸਾਰੀਆਂ ਚੀਜ਼ਾਂ ਦਾ ਵੱਖ-ਵੱਖ ਪ੍ਰਭਾਵ ਹੁੰਦਾ ਹੈ। ਸ਼ਾਮ ਨੂੰ ਇਸ ਲਈ ਝਾੜੂ ਨਹੀਂ ਲਗਾਇਆ ਜਾਂਦਾ। ਉਹ ਸਾਰੀਆਂ ਤਾਕਤਾਂ ਜੋ ਵੀ ਹੁੰਦੀਆਂ ਸੀ ਊਰਜਾ ਨੂੰ ਉਹ ਘਰੋਂ ਬਾਹਰ ਕੱਢੋ, ਉਹ ਕਿਤੇ ਨਾ ਕਿਤੇ ਆਪਣੇ 'ਤੇ ਅਸਰ ਕਰਦੀਆਂ ਹਨ। ਇਸ ਲਈ ਇਹ ਕੁਝ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ। ਛੋਟੀਆਂ-ਛੋਟੀਆਂ ਹਨ, ਪਰ ਜ਼ਿੰਦਗੀ 'ਚ ਕਈ ਵਾਰ ਇਹ ਛੋਟੀਆਂ-ਛੋਟੀਆਂ ਗੱਲਾਂ ਆਪਾਂ ਨੂੰ ਕਿਤੇ ਲੈ ਜਾਂਦੀਆਂ ਹਨ। ਮਨੁੱਖ ਪਹਾੜ ਨਾਲ ਟਕਰਾ ਕੇ ਉਹਨੂੰ ਕੁਝ ਨਹੀਂ ਹੁੰਦਾ, ਪਰ ਇੱਕ ਛੋਟੇ ਜਿਹੇ ਰੋੜੇ ਨਾਲ, ਪੱਥਰ ਨਾਲ ਵੀ ਟਕਰਾ ਕੇ ਉਹ ਡਿੱਗ ਜਾਂਦਾ ਹੈ। ਇਸ ਲਈ ਛੋਟੀਆਂ-ਛੋਟੀਆਂ ਗੱਲਾਂ ਦਾ ਹਮੇਸ਼ਾ ਧਿਆਨ ਰੱਖੋ ਅਤੇ ਝਾੜੂ ਨੂੰ ਲਗਾਉਂਦੇ ਸਮੇਂ ਇਹਨਾਂ ਖਾਸ ਗੱਲਾਂ ਦਾ ਧਿਆਨ ਜ਼ਰੂਰ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।